ਨਵਾਂ ਸ਼ਹਿਰ ਜ਼ਿਲ੍ਹੇ ਦੇ ਪਿੰਡ ਧੈਂਗੜਪੁਰ ਦੀਆਂ ਤਸਵੀਰਾਂ ਨੇ, ਜਿੱਥੇ ਬੰਨ੍ਹ ਨੂੰ ਦਰਿਆ ਨੇ ਮਾਰ ਮਾਰੀ ਤਾਂ ਲੋਕ ਇਕੱਠੇ ਹੋ ਗਏ। ਲੋਕਾਂ ਨੇ ਜੰਗੀ ਪੱਧਰ ਦੇ ਉੱਤੇ ਇੱਥੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਲਈ ਵਾਹ ਲਾਈ ਹੋਈ ਹੈ। ਹੁਣ ਪਰਮਾਤਮਾ ਸਾਥ ਦੇਵੇ ਤਾਂ ਇੱਧਰਲੇ ਪਿੰਡ ਡੁੱਬਣ ਤੋਂ ਬਚ ਜਾਣਗੇ, ਪਰ ਲੋਕ ਕਿਸੇ ਕਿਸਮ ਦੀ ਕੋਈ ਕਸਰ ਨਹੀਂ ਛੱਡ ਰਹੇ। ਜਿੰਨੀ ਕਿਸੇ ਤੋਂ ਸੇਵਾ ਹੁੰਦੀ ਹੈ, ਉਹ ਕਰ ਰਹੇ ਆ। ਤੁਹਾਨੂੰ ਤਸਵੀਰਾਂ ਧੈਂਗੜਪੁਰ ਤੋਂ ਦਿਖਾ ਰਹੇ ਹਾਂ, ਜਿੱਥੇ ਬੀਬੀਆਂ, ਬਜ਼ੁਰਗ, ਨੌਜਵਾਨ ਮੁੰਡੇ ਸਾਰੇ ਜਿੰਨਾ ਕਿਸੇ ਤੋਂ ਹੋ ਸਕਦਾ ਉਹ ਆਪਣੇ ਇਸ ਕਾਰਜ ਨੂੰ ਨਜਿੱਠਣ ਦੇ ਲਈ ਡਟੇ ਹੋਏ ਨੇ। ਕੋਈ ਲੰਗਰ ਲਾ ਰਿਹਾ ਹੈ, ਕੋਈ ਬੋਰੇ ਚੁੱਕ ਰਿਹਾ ਹੈ, ਕੋਈ ਦਰਖਤ ਖਿੱਚ ਕੇ ਲਿਆ ਰਿਹਾ ਹੈ। ਜਿੰਨਾ ਕਿਸੇ ਤੋਂ ਹੋ ਸਕਦਾ ਸਭ ਆਪਣਾ ਕਰ ਰਹੇ ਨੇ ਕਿ ਸਾਡੇ ਭਰਾਵਾਂ ਦੇ ਪਿੰਡ ਬਚ ਜਾਣ, ਸਾਡੇ ਇਲਾਕੇ ਦੇ ਬਚ ਜਾਵੇ, ਸਾਡੇ ਘਰਾਂ ਦੇ ਵਿੱਚ ਪਾਣੀ ਨਾ ਆਵੇ, ਕਿਉਂਕਿ ਪੰਜਾਬ ਦੇ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਆਇਆ, ਉਹ ਇਲਾਕੇ 5-7 ਸਾਲ ਆਪਣੇ ਪੈਰਾਂ ਤੇ ਨਹੀਂ ਆਉਣਗੇ। ਲੋਕਾਂ ਦੇ ਘਰ ਹੀ ਤਬਾਹ ਹੋ ਗਏ। ਇਸ ਕਰਕੇ ਲੋਕ ਇੱਥੇ ਲੱਗੇ ਹੋਏ ਨੇ ਕਿ ਇਹਨਾਂ ਦਾ ਇਲਾਕਾ ਬਚ ਜਾਵੇ। ਇਹ ਲੋਕਾਂ ਦਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ। ਇਹ ਪੰਜਾਬ ਦੀਆਂ ਤਸਵੀਰਾਂ।
ਦੁੱਖ ਜ਼ਿੰਦਗੀ ਤੇ ਭਾਰੇ, ਸਭ ਪਾਸਿਆਂ ਤੋਂ ਹਾਰੇ, ਦਾਤਾ ਜੀ ਮਿਹਰ ਕਰੋ, ਦਾਤਾ ਜੀ ਮਿਹਰ ਕਰੋ। ਸੀਨੇ ਦੇ ਵਿੱਚ ਉੱਠਦੇ ਨੇ।
ਫਤਿਹ ਕਰਨ ਨੂੰ ਤੋਪ ਬਣਦੇ, ਮੌਤ ਬਣਦੇ ਆ ਨਹੀਂ ਉਹ ਟੋਟ ਬਣਦੇ। ਇਹਨਾਂ ਮੂਹਰੇ ਚੱਲੇ ਵਿੰਗ ਨਾ ਤੜਿੰਗ ਜੀ, ਕਦੇ ਹਾਰ ਨਹੀਂ ਉਹ ਮੰਨਦੇ, ਹੋ ਕਦੇ ਹਾਰ ਨਹੀਂ ਉਹ ਮੰਨਦੇ ਗੁਰੂ ਦੇ ਸਿੰਘ ਜੀ। ਅਕਾਲ ਨਾਲ ਸਿੱਧੇ ਆ ਨਾ ਵਲ ਵਿੰਗ ਜੀ, ਮੌਤ ਨੂੰ ਮਖੌਲਾਂ ਕਰਦੇ ਆ ਹੱਸ ਕੇ, ਜ਼ੋਰ ਜਿੰਨੇ ਵੇਖਣੇ ਫਸਾਵੇ ਸਿੰਘ ਜੀ। ਗੁਰੂ ਗੋਬਿੰਦ ਕੇ ਲਾਲ ਹੈ ਜੀ, ਤਬੀ ਬੇਮਿਸਾਲ ਹੈ, ਚੱਕਰ ਦਮਾਲੇ ਪੱਗਾਂ ਕੇਸਰੀ ਕਮਾਲ ਹੈ, ਜਿਗਰ ਜਨੂਨੀ ਜੋ ਪਤਾਲ ਮੈਂ ਕਮਾਲ ਹੈ ਜੀ, ਸ਼ਸਤਰ ਅਧੀਨ ਇਸ ਦੁਨੀਆ ਕੇ ਤਾਲ ਹੈ, ਬੀਜੀ ਜੋ ਵੈਰੀ ਦੀ ਵੱਢਣਾ ਜਾਣਦੇ ਯੋਧੇ।
ਘੁਮਾ ਲਓ, ਘੁਮਾ, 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 ਐਨੂੰ ਹੋ ਜਾਓ।
जिंदगी तो बेवफा है, एक दिन ठुकराएगी। मौत महबूबा है। मौत महबूबा है, अपने साथ लेकर जाएगी। मर के जीने की अदा जो दुनिया को सिखलाएगा वो।